ਸਤਿ ਸ਼੍ਰੀ ਅਕਾਲ ਦੋਸਤੋ, ਹੁਣੇ ਹੁਣੇ ਸਕੂਲਾਂ ਬਾਰੇ ਵੱਡੀ ਖਬਰ ਆ ਚੁੱਕੀ ਹੈ ਦੋਸਤੋ। ਦਰਅਸਲ CBSE board ਦੀ 10ਵੀਂ ਕਲਾਸ ਦੇ ਨਤੀਜਿਆਂ ਨੂੰ ਲੈ ਕੇ ਇਹ ਖਬਰ ਆਈ ਹੈ। ਜੋ ਨਤੀਜੇ ਹਨ ਇਹ ਦੋਸਤੋ ਹੁਣ ਜੋ ਆਉਣਗੇ, ਕਿਸ ਦਿਨ ਆਉਣਗੇ, ਇਸ ਬਾਰੇ ਤੁਹਾਨੂੰ ਦੱਸਾਂਗੇ। ਤੁਸੀਂ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਵੀਡੀਓ ਨੂੰ ਸ਼ੇਅਰ ਕਰ ਦਿਓ। ਦੋਸਤੋ, ਦਰਅਸਲ CBSE board ਦੀ 10ਵੀਂ ਜਮਾਤ ਦੀ ਜੋ ਆਨਸਰ ਸ਼ੀਟ ਤੇ ਰਿਜ਼ਲਟ ਦੀ ਮਿਤੀ ਨੂੰ ਲੈ ਕੇ ਜੋ ਵੱਡੀ ਅਪਡੇਟ ਹੁਣੇ ਹੁਣੇ ਸਾਹਮਣੇ ਆਈ ਹੈ, ਇਸ ਵਿੱਚ ਦੱਸਿਆ ਜਾ ਰਿਹਾ ਹੈ ਕਿ ਇਹ ਵੀ ਜੋ ਪ੍ਰੀਖਿਆਵਾਂ ਹਨ, ਇਹ 13 ਮਾਰਚ 2024 ਨੂੰ ਸਮਾਪਤ ਹੋ ਗਈਆਂ ਸਨ ਅਤੇ ਹੁਣ ਜੋ ਲੱਖਾਂ ਵਿਦਿਆਰਥੀ ਹਨ ਉਹ ਬੇਸਬਰੀ ਨਾਲ ਇੰਤਜ਼ਾਰ ਕਰ ਰਹੇ ਹਨ ਇਸ ਨਤੀਜਿਆਂ ਦਾ। ਲਗਭਗ ਜੋ ਇਸ ਦਾ ਕੰਮ ਪੂਰਾ ਹੋ ਚੁੱਕਿਆ ਹੈ, ਉੱਤਰ ਪੱਤਰ ਦੀ ਜੋ ਜਾਂਚ ਦਾ ਕੰਮ ਪੂਰਾ ਹੋ ਚੁੱਕਿਆ ਤੇ ਮਈ ਦੇ ਵਿੱਚ ਇਹ ਰਿਜ਼ਲਟ ਆ ਸਕਦਾ ਹੈ। ਇਹ ਵੱਡੀ ਖਬਰ ਦੇ ਦੋਸਤੋ ਵਿਦਿਆਰਥੀਆਂ ਲਈ ਕਿ 10ਵੀਂ ਕਲਾਸ ਦਾ ਰਿਜ਼ਲਟ ਮਈ ਮਹੀਨੇ ਦੇ ਵਿੱਚ ਆਵੇਗਾ। ਦੋਸਤੋ, ਤੁਸੀਂ ਵੀਡੀਓ ਨੂੰ ਸ਼ੇਅਰ ਕਰਿਓ, ਲਾਈਕ ਕਰਿਓ, ਚੈਨਲ ਸਬਸਕ੍ਰਾਈਬ ਕਰਿਓ। ਧੰਨਵਾਦ।